ਬੋਲੇ ਸੋ ਨਿਹਾਲ।
ਮੇਰੀ ਨਾ ਜ਼ਿੰਮੇਵਾਰੀ ਤੁਸੀਂ ਬਹੁਤ ਵਧਾਤੀ ਹੈ।
ਕਿਉਂ, ਕੀ ਹੋਇਆ?
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਜੋ ਅੱਜ ਮੇਰੇ ਨਾਲ ਕੀਤਾ ਨਾ, ਤੇ ਇਹ ਘਰ ਮੇਰਾ ਹੈ ਤੇ ਆ ਸਾਰੇ ਘਰ ਮੇਰੇ ਆ।
ਸਾਰੇ ਘਰ ਤੁਹਾਡੇ ਹੀ ਆ, ਤੇਰੇ ਹੀ ਆ ਸਾਰੇ ਘਰ
ਮੇ- ਸਾਰੀਆਂ ਮਾਵਾਂ ਜਿੰਨੀਆਂ ਖੜੀਆਂ, ਭਰਾ ਖੜੇ ਆ, ਵੱਡੇ ਖੜੇ ਆ, ਮੇਰੇ ਆ।
ਤੇਰੇ
ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਸਾਰੀ ਉਮਰ ਤਾਂ ਜਿੰਨੀ ਦੇਰ ਤੱਕ ਮੇਰੇ ਸਾਹ, ਮੈਂ ਤੁਹਾਡੇ ਨਾਲ ਰਹੂੰਗਾ।
ਸਾਡੇ ਵੀ ਜਿੰਨਾ ਚਿਰ ਸਾਹ ਅਸੀਂ ਤੁਹਾਡਾ ਸਾਥ ਦੇਵਾਂਗੇ।
ਹਾਂ ਬਸ, ਮੈਂ ਦੇਣੀ ਨਹੀਂ ਦੇ ਸਕਦਾ, ਇਹ ਮੇਰੇ ਤੇ ਅਹਿਸਾਨ ਹੈ। ਇਹ ਜੋ ਕੀਤਾ ਮੇਰੇ ਤੇ ਅਹਿਸਾਨ ਹੈ, ਮੈਂ ਦੇਣੀ ਨਹੀਂ ਦੇ ਸਕਦਾ।
ਇਹ ਅਹਿਸਾਨ ਨਾ ਸਮਝ,
ਕੋਸ਼ਿਸ਼ ਕਰਾਂਗਾ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਮੈਨੂੰ ਤਾਕਤ ਦਿਓ ਤਾਂ ਜੋ ਮੈਂ ਹੋਰ ਸੇਵਾ ਤੁਹਾਡੀ ਕਰ ਸਕਾਂ।
ਅਹਿਸਾਨ ਨਹੀਂ, ਅਹਿਸਾਨ ਨਹੀਂ ਹੈਗਾ ਇਹ ਤੇਰੇ ਤੇ ਸਿਰ ਤੇ ਅਹਿਸਾਨ ਨਹੀਂ ਕੋਈ।
ਨਹੀਂ ਨਹੀਂ,
ਗੱਲ ਜੀ, Prime Uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਸੈਂਤੀ ਦੇ ਵਿੱਚ, ਜਿੱਥੇ ਕਿ ਸਰਬਜੀਤ ਹੋਣਾ ਹੋਰਾਂ ਨੇ ਅ, ਗੁਰਦੀਪ ਸਿੰਘ ਗੋਸ਼ਾ, ਜੋ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਅ, ਅ, ਭੁੰਜੇ ਬਿਠਾ ਕੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕ- ਕਰਕੇ ਉਹਨਾਂ ਦਾ ਸਨਮਾਨ ਕੀਤਾ। ਵਜ੍ਹਾ ਵਜ੍ਹਾ ਇਹ ਸੀ ਕਿ ਪਿਛਲੇ ਦਿਨੀ ਲੋਕਡਾਊਨ ਦੇ ਦੌਰਾਨ, ਕਰਫਿਊ ਦੌਰਾਨ ਲਗਾਤਾਰ ਨਿਰੰਤਰ ਸੇਵਾ ਜਿਹੜੀ ਗੁਰਦੀਪ ਸਿੰਘ ਗੋਸ਼ਾ ਵੱਲੋਂ ਕੀਤੀ ਜਾ ਰਹੀ ਸੀ ਤੇ ਲਗਾਤਾਰ ਹੁਣ ਤੱਕ ਵੀ ਕੀਤੀ ਜਾ ਰਹੀ ਹੈ, ਚਾਹੇ ਉਹ ਮਦਦ ਹੈ ਜਿਹੜੀ ਅ, ਭੁੱਖਿਆਂ ਤੱਕ ਅੰਨ ਪਹੁੰਚਾਉਣ ਦੀ ਹੋਵੇ, ਲੰਗਰ ਪਹੁੰਚਾਉਣ ਦੀ ਹੋਵੇ, ਰਾਸ਼ਨ ਪਹੁੰਚਾਉਣ ਦੀ ਹੋਵੇ, ਅ, ਮਦਦ ਆ ਜਿਹੜੀ ਲਗਾਤਾਰ ਨਿਰੰਤਰ ਜਾਰੀ ਹੈ। ਸਾਡੇ ਨਾਲ ਸਰਬਜੀਤ ਸਿੰਘ ਜੀ ਮੌਜੂਦ ਹੈ, ਅਸੀਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੀਪ ਸਿੰਘ ਗੋਸ਼ਾ ਜੀ ਨੂੰ ਅਸੀਂ ਵਾਰਡ ਨੰਬਰ ਸੈਂਤੀ ਦੇ ਵਿੱਚ ਬੁਲਾਇਆ ਸੀ। ਅਸੀਂ ਇੱਕ ਜੋ ਦਿਲੋਂ ਸਾਡੇ ਉਹਨਾਂ ਲਈ ਸਨਮਾਨ ਸੀ, ਅਸੀਂ ਉਹ ਅੱਜ ਉਹਨਾਂ ਲਈ ਕੀਤਾ ਹੈਗਾ ਆ। ਤੇ ਜਿਹੜਾ ਮੇਨ ਰੀਜ਼ਨ ਸੀਗਾ ਉਹ ਇਹ ਸੀਗਾ, ਜਿਵੇਂ ਅੱਜ ਛਿਆਸੀ ਦਿਨ ਹੋ ਗਏ ਭਾਜੀ ਨੂੰ ਨਿਰੰਤਰ ਸੇਵਾ ਕਰਦਿਆਂ ਨੂੰ, ਜਿਹਦੇ ਵਿੱਚ ਉਹਨਾਂ ਨੇ ਲੰਗਰ ਦੀ ਸੇਵਾ, ਰਾਸ਼ਨ ਦੀ ਸੇਵਾ ਔਰ ਇੱਥੋਂ ਸੈਨੀਟਾਈਜ਼ਰ ਦੀ ਸੇਵਾ ਪੂਰੇ ਹਲਕੇ, ਪੂਰੇ ਪੰਜਾਬ ਦੇ, ਪੂਰੇ ਮਤਲਬ ਲੁਧਿਆਣੇ ਦੇ ਵਿੱਚ ਉਹਨਾਂ ਨੇ ਕੀਤੀ ਹੈਗੀ ਹੈ। ਤੇ ਲੋੜਵੰਦਾਂ ਤੱਕ ਜਿੱਥੇ ਦਾ ਰਾਸ਼ਨ ਪਹੁੰਚਾਉਣ ਦੀ ਗੱਲ ਸੀ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਇਆ, ਔਰ ਜਿੱਥੇ ਭੁੱਖੇ ਬੰਦੇ, ਜਿੱਥੇ ਉਹਨਾਂ ਨੂੰ ਲੰਗਰ ਦੀ ਲੋੜ ਸੀਗੀ, ਉੱਥੇ ਤੱਕ ਵੀ ਅਸੀਂ ਲੰਗਰ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈਗੀ ਹੈ।
ਜੀ ਬਿਲਕੁਲ, ਸਾਡੇ ਨਾਲ ਗੁਰਦੀਪ ਸਿੰਘ ਗੋਸ਼ਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਸਰ, ਅੱਜ ਤੁਹਾਡੀ ਫੁੱਲਾਂ ਦੀ ਅ, ਵਰਖਾ ਕਰਕੇ ਤੁਹਾਡਾ ਜਿਹੜਾ ਸਨਮਾਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇੰਨੇ ਜੋਗਾ ਨਹੀਂਗਾ ਜਿੰਨਾ ਮੈਨੂੰ ਅੱਜ ਮਾਣ ਇਸ ਘਰ ਦੇ ਵਿੱਚੋਂ ਮਿਲਿਆ। ਹੁਣ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ ਆ। ਜ਼ਿੰਮੇਵਾਰੀ ਇੰਨੀ ਵੱਧ ਗਈ ਹੈ ਕਿ ਜੇ ਇਹ ਇਹਨਾਂ ਦੀ ਭਾਵਨਾ ਕੀ ਹੈ, ਮੇਰੇ ਨਾਲ ਇੰਨਾ ਪਿਆਰ, ਇੰਨਾ ਮੈਨੂੰ ਆਸ਼ੀਰਵਾਦ ਦਿੱਤਾ, ਤੇ ਮੈਂ ਇਹਨਾਂ ਦੀਆਂ ਉਮੀਦਾਂ ਕੀ ਹੁੰਦੀਆਂ ਕਿ ਇੱਕ ਬੰਦਾ ਸਾਡੇ ਲਈ ਹਮੇਸ਼ਾ ਖੜੇ। ਤੇ ਮੈਂ ਇਹਨਾਂ ਨਾਲ ਵਾਅਦਾ ਕੀਤਾ ਵੀ ਜਿੱਥੇ ਵੀ ਇਹਨਾਂ ਦਾ ਪਸੀਨਾ ਰੁੜੇਗਾ ਤੇ ਮੈਂ ਖੂਨ ਰੋੜਨ ਦੀ ਕੋਸ਼ਿਸ਼ ਕਰਾਂਗਾ। ਵੀ ਉਹਦਾ ਮਤਲਬ ਕੀ ਹੈ? ਮਤਲਬ ਵੀ ਜਿੱਥੇ ਵੀ ਇਹਨਾਂ ਨੂੰ ਜ਼ਰੂਰਤ ਹੋਊਗੀ, ਕਿਉਂਕਿ ਮੇਰਾ ਹੁਣ ਇੱਕ ਘਰ ਨਹੀਂ ਹੈ, ਸਾਰੇ ਘਰ ਮੇਰੇ ਆ ਹਰ ਜਗ੍ਹਾ ਤੇ। ਕਿਉਂਕਿ ਇੱਕ ਗੱਲ ਪਤਾ ਲੱਗਿਆ ਵੀ ਸੇਵਾ ਨਾਲ ਹੀ ਹਰ ਚੀਜ਼ ਮਿਲਦੀ ਹੈ। ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਮੈਨੂੰ ਇਹੋ ਜਿਹੀ ਸ਼ਕਤੀ ਦੇਵੇ ਤਾਂ ਜੋ ਇਹਨਾਂ ਦੀਆਂ ਮੈਂ ਆਪਣਾ ਪਰਿਵਾਰ ਸਮਝ ਕੇ ਸੇਵਾ ਕਰ ਸਕਾਂ।
ਸਰ, ਪਿਛਲੇ ਦਿਨੀ ਲਗਾਤਾਰ ਨਿਰੰਤਰ ਸੇਵਾ ਜਿਹੜੀ ਤੁਹਾਡੇ ਵੱਲੋਂ ਜਾਰੀ ਰਹੀ ਹੈ, ਚਾਹੇ ਉਹ ਭੁੱਖਿਆਂ ਤੱਕ ਅੰਨ ਪਹੁੰਚਾਉਣ ਦੀ ਹੋਵੇ, ਲੰਗਰ ਦੀ ਹੋਵੇ, ਜਿਸ ਤਰ੍ਹਾਂ ਦੀ ਮਰਜ਼ੀ ਸੇਵਾ ਹੋਵੇ, ਉਹ ਤੁਸੀਂ ਨਿਰੰਤਰ ਜਾਰੀ ਰੱਖੀ ਹੈ ਤੇ ਹੁਣ ਤੱਕ ਜਾਰੀ ਹੈ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਤਾਂ ਕਹਿੰਦਾ ਮੈਂ ਬੰਦੇ ਦੇ ਹੱਥ ਕੁਛ ਨਹੀਂ ਹੈਗਾ, ਨਾ ਬੰਦਾ ਕੁਛ ਕਰ ਸਕਦਾ, ਇਹ ਸਭ ਉਸ ਪਰਮਾਤਮਾ ਦੀ ਕਿਰਪਾ ਸਦਕਾ ਹੋਇਆ। ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾਗਾ ਵੀ ਮੇਰੇ ਕੋਲ ਸੇਵਾ ਨਾ ਖੋਣ।
ਕਿਉਂਕਿ ਬੜੀਆਂ ਔਂਕੜਾਂ ਵੀ ਆਈਆਂ, ਤੁਹਾਨੂੰ ਪਤਾ ਹੋਣਾ ਵੀ ਪੁਲਿਸ ਵੱਲੋਂ ਧੱਕੇ ਵੀ ਹੋਏ, ਬੜਾ ਕੁਝ ਹੋਇਆ, ਪਰ ਸੇਵਾ ਨਹੀਂ ਰੁਕੀ। ਤੇ ਉਹ ਕਿਉਂਕਿ ਮੇਰੀ ਸੇਵਾ ਨਹੀਂ, ਇਹ ਪਰਮਾਤਮਾ ਵੱਲੋਂ ਸੇਵਾ ਲੱਗੀ ਹੋਈ ਹੈ। ਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਾਂਗਾ ਵੀ ਮੇਰੇ ਵਰਗੇ ਕਈ ਨੌਜਵਾਨ, ਕਈ ਲੋਕ, ਬਜ਼ੁਰਗ, ਮਾਤਾਵਾਂ, ਬੱਚੇ ਸਭ ਲੱਗੇ ਹੋਏ ਸੇਵਾ ਤੇ, ਤੇ ਜਿਨ੍ਹਾਂ ਦੇ ਅੰਦਰ ਸੇਵਾ ਦਾ ਚਾਅ, ਪਰਮਾਤਮਾ ਉਹਨਾਂ ਨੂੰ ਹੋਰ ਸ਼ਕਤੀ ਬਲ ਬਖਸ਼ੇ ਤਾਂ ਜੋ ਵੱਧ ਚੜ੍ਹ ਕੇ ਸੇਵਾ ਕਰ ਸਕਣ।
ਸਰ, ਲੁਧਿਆਣੇ ਦੇ ਵਿੱਚ ਬਹੁਤ ਐਨ ਜੀ ਓਜ਼ ਨੇ, ਬਹੁਤ ਅ, ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਆਪਣਾ ਕੰਮ ਆ ਜਿਹੜਾ ਕਰਫਿਊ ਦੌਰਾਨ ਕੀਤਾ, ਤੁਸੀਂ ਵੀ ਕਰ ਰਹੇ ਸੀਗੇ। ਕਿਤੇ ਨਾ ਕਿਤੇ ਦੋ ਤਿੰਨ ਵਾਰੀ ਪੁਲਿਸ ਦੀ ਵੀ ਅਰੈਸਟ ਪਈ ਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ ਕਿ ਤੁਹਾਡੀ ਅਰੈਸਟ ਕਿਉਂ, ਹੋਰਾਂ ਦੀ ਕਿਉਂ ਨਹੀਂ?
ਦੇਖੋ, ਪਹਿਲੀ ਗੱਲ ਤਾਂ ਜੇ ਸੂਬੇ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਹੋਣ ਜਾਂ ਚੰਗੇ ਲੀਡਰ ਹੋਣ ਤੇ ਐਨ ਜੀ ਓ ਦੀ ਜ਼ਰੂਰਤ ਨਹੀਂ ਪੈਂਦੀ। ਪਰ ਪੰਜਾਬ ਦੇ ਵਿੱਚ ਇੱਕ ਸ਼ੌਂਕ ਹੈਗਾ ਵੀ ਸ਼ੁਰੂ ਤੋਂ ਸਾਡੇ ਪੀਰ ਪੈਗੰਬਰ ਗੁਰੂ ਸਾਹਿਬਾਂ ਨੇ ਸਾਰਿਆਂ ਨੇ ਸੇਵਾ ਕੀਤੀ ਹੈ। ਪਰ ਜਿੱਥੇ ਇਹ ਚੰਗੀ ਗੱਲ ਹੈ ਵੀ ਅਸੀਂ ਸੇਵਾ ਕਰਦੇ, ਉੱਥੇ ਉੱਥੇ ਮੁੱਖ ਮੰਤਰੀ ਸਾਹਿਬ ਵਾਸਤੇ ਸੋਚਣ ਵਾਲੀ ਗੱਲ ਹੈ ਵੀ ਇੰਨੀਆਂ ਐਨ ਜੀ ਓ ਕਿਉਂ ਬਣ ਪਈਆਂ। ਉਹਦਾ ਕਾਰਨ ਕੀ ਕਿ ਆਪਾਂ ਕਿਤੇ ਨਾ ਕਿਤੇ ਕਮੀ ਛੱਡਤੀ। ਜਦੋਂ ਆਪਾਂ ਕਮੀ ਛੱਡਾਂਗੇ ਤੇ ਫਿਰ ਐਨ ਜੀ ਓ ਨੂੰ ਆ, ਕਿਉਂਕਿ ਲੋਕਾਂ ਨੂੰ ਘਰੋਂ ਉੱਠਣਾ ਪੈਂਦਾ ਤੇ ਘਰੋਂ ਲੋਕ ਉੱਠੇ, ਏਡੀ ਸੇਵਾ ਕੀਤੀ। ਤੇ ਜਿਹੜੇ ਰਹੀ ਧੱਕੇ ਦੀ ਗੱਲ, ਦੇਖੋ ਇਹ ਪਹਿਲੀ ਵਾਰੀ ਧੱਕਾ ਨਹੀਂ, ਚਾਹੇ ਗੁਰੂ ਨਾਨਕ ਸਾਹਿਬ ਨੂੰ ਵੀ ਜੇਲ੍ਹਾਂ 'ਚ ਰਹਿਣਾ ਪਿਆ ਸੀ, ਰਾਮ ਜੀ ਨੂੰ ਵੀ ਬਨਵਾਸ ਕੱਟਣਾ ਪਿਆ ਸੀ, ਕ੍ਰਿਸ਼ਨ ਮਹਾਰਾਜ ਜੀ ਨੂੰ ਵੀ ਜੇਲ੍ਹ 'ਚ ਜਾਣਾ ਪਿਆ ਸੀ। ਮਤਲਬ ਇਹ ਜਦੋਂ ਜਦੋਂ ਸੱਚ ਚੱਲਦਾ ਤੇ ਨਾਲ ਝੂਠ ਦੀ ਲੜਾਈ ਨਾਲ ਆ ਜਾਂਦੀ ਹੈ।
ਮਤਲਬ ਕਿਤੇ ਨਾ ਕਿਤੇ ਲਗਾਤਾਰ ਵਿਰੋਧ ਆ ਜਿਹੜਾ ਤੁਹਾਡੇ ਵੱਲੋਂ ਸਰਕਾਰ ਦਾ ਜਾਰੀ ਸੀ, ਸਰਕਾਰ ਕਾਂਗਰਸ ਦੀ ਹੋਣ ਕਰਕੇ ਤਾਂ ਇਹ ਦਬਾਅ ਆ ਜਿਹੜਾ ਤੁਹਾਡੇ ਤੇ ਬਣਾਇਆ ਜਾ ਰਿਹਾ।
ਬਿਲਕੁਲ ਜੀ, ਚਲੋ ਉਹਨਾਂ ਦਾ ਆਪਣਾ ਕੰਮ ਆ, ਜਿੰਨਾ ਮਰਜ਼ੀ ਦਬਾਅ ਪਾਈ ਜਾਣ, ਪਰ ਇਤਿਹਾਸ ਗਵਾਹ ਵੇ, ਜਿਹਨੂੰ ਜਿੰਨਾ ਦੱਬਿਆ ਜਾਵੇ ਚੀਜ਼ ਉਨੀ ਬਾਹਰ ਆਉਂਦੀ ਆ। ਤੇ ਜਿੰਨਾ ਜਿੰਨਾ ਕਿਸੇ ਨੂੰ ਦੱਬਿਆ ਗਿਆ, ਜੇ ਮੈਨੂੰ ਦੱਬਿਆ ਗਿਆ ਤੇ ਮੈਂ ਕੋਈ ਨਹੀਂ, ਮੈਨੂੰ ਆਹ ਮਾਤਾਵਾਂ ਤੁਸੀਂ ਦੇਖਿਆ, ਬਜ਼ੁਰਗ ਦੇਖੇ, ਜਿਹੜੀ ਮੈਨੂੰ ਅੱਜ ਆਸ਼ੀਰਵਾਦ ਕਿ ਸਰਕਾਰ ਨੂੰ ਇੱਦਾਂ ਦਾ ਕਦੇ ਆਸ਼ੀਰਵਾਦ ਮਿਲਿਆ? ਜੇ ਮੈਨੂੰ ਇਹੋ ਜਿਹਾ ਆਸ਼ੀਰਵਾਦ ਮਿਲਿਆ ਤੇ ਮੈਂ ਕਹਿੰਦਾ ਵੀ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਸੇਵਾ ਕਰੋ, ਸੇਵਾ ਕਰੋ। ਅਸੀਂ ਤਾਂ ਬਾਰ-ਬਾਰ ਲੋਕਾਂ ਨੂੰ ਕਹਿੰਦੇ ਆ, ਐਮ ਐਲ ਏ ਸਾਹਿਬ ਨੂੰ ਕਹਿੰਦੇ ਆ, ਆਪਣੇ ਜਿੰਨੇ ਵੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਅਸੀਂ ਕਹਿੰਦੇ ਆ, ਸੀ ਐਮ ਸਾਹਿਬ ਨੂੰ ਵੀ ਕਹਿੰਦੇ ਆ, ਸਾਰਿਆਂ ਨੂੰ ਕਹਿੰਦੇ ਆ ਵੀ ਜੇ ਸੇਵਾ ਕਰਾਂਗੇ ਤੇ ਲੋਕਾਂ ਵੱਲੋਂ ਪਿਆਰ ਮਿਲੇਗਾ। ਜੇ ਇੰਨੇ ਇੰਨੇ ਵੱਡਿਆਂ ਅਹੁਦਿਆਂ ਤੇ ਬੈਠੇ ਨੇ, ਉਹਦਾ ਕਾਰਨ ਹੈ ਉਹ ਕਿਥੇ ਪਿਛਲੇ ਕਰਮਾਂ ਦੀਆਂ ਕੋਈ ਉਹਨਾਂ ਨੂੰ ਲੇਖਾ ਜੋਖਾ, ਕੋਈ ਚੰਗੇ ਕੰਮ ਕਰਮ ਕੀਤੇ ਹੋਣਗੇ ਤਾਂ ਵੱਡੇ ਅਹੁਦੇ ਮਿਲਦੇ ਆ। ਤੇ ਜੇ ਵੱਡੇ ਅਹੁਦੇ ਮਿਲਦੇ ਉਹਦਾ ਵੀ ਇਨਸਾਫ ਕਰੀਏ। ਤਪੋ ਰਾਜ ਰਾਜੋ ਨਰਕ, ਗੁਰਬਾਣੀ ਕਹਿੰਦੀ ਹੈ, ਤਪ ਕੇ ਰਾਜ ਮਿਲਦਾ। ਰਾਜ ਇਹੋ ਜਿਹਾ ਨਾ ਕਰੋ ਬਾਅਦ ਚੋਂ ਨਰਕ ਮਿਲ ਜਾਵੇ। ਤੇ ਜ਼ਰੂਰ ਸੇਵਾ ਕੀਤੀ ਜਾਵੇ। ਪਰ ਕਈ ਲੀਡਰ ਨਹੀਂ ਨਿਕਲੇ ਅੱਜ, ਹੁਣ ਉਹ ਨਿਕਲਣ ਦੀ ਲੋੜ ਵੀ ਨਹੀਂ ਹੈਗੀ ਉਹਨਾਂ ਨੂੰ, ਕਿਉਂਕਿ ਲੋੜ ਕਿਉਂ ਨਹੀਂ, ਹੁਣ ਲੋਕ ਬੜੇ ਜਾਗ ਚੁੱਕੇ ਆ। ਮੈਂ ਦੇਖਦਾ ਆ, ਮੈਂ ਫੇਸਬੁੱਕ ਤੇ ਦੇਖਿਆ ਸੀ, ਲੋਕਾਂ ਨੇ ਲਿਖ ਕੇ ਲਾਤਾ ਵੀ ਇਹ ਜਿਹੜੇ ਲੀਡਰ ਹੁਣ ਨਹੀਂ ਆਏ ਹੋਏ ਸਾਡੇ ਗਲੀ ਮੁਹੱਲੇ 'ਚ ਬਿਲਕੁਲ ਨਾ ਆਉਣ, ਕਿਉਂਕਿ ਲੋਕ ਜਾਗ ਚੁੱਕੇ। ਹੁਣ ਪਹਿਲੇ ਵਾਲਾ ਜ਼ਮਾਨਾ ਨਹੀਂ ਜਦੋਂ ਗੱਲ ਦੱਬੀ ਜਾਂਦੀ ਸੀਗੀ ਵੀ ਆਪਾਂ ਦੂਜੇ ਸ਼ਹਿਰ 'ਚ ਕੁਛ ਹੋਰ ਗੱਲ ਕਰਦੇ ਸੀ, ਹੁਣ ਇੱਥੇ ਸ਼ਹਿਰ 'ਚ ਹੋਰ ਗੱਲ ਕਰਦੇ ਸੀ। ਹੁਣ ਲੋਕ ਹਰ ਚੀਜ਼ ਨੂੰ ਵਾਚ ਕਰਦੇ ਆ ਤੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਹਰ ਚੀਜ਼ ਉਸੇ ਵੇਲੇ ਪਹੁੰਚ ਜਾਂਦੀ ਹੈ, ਪੰਜ ਮਿੰਟ ਬਾਅਦ ਵਾਇਰਲ ਹੋ ਜਾਂਦੀ ਹੈ। ਤੇ ਹੁਣ ਉਹ ਟਾਈਮ ਲੰਘਣਾ ਨਹੀਂ ਵੀ ਜਿਹੜੇ ਸੋਚਦੇ ਆ ਲੋਕ ਵੀ ਅਸੀਂ ਵੱਡੇ ਅਹੁਦੇ ਤੇ ਰਹਿ ਕੇ ਵੀ ਅਸੀਂ ਕੋਈ ਨਹੀਂ ਬਾਅਦ 'ਚੋਂ ਫਿਰ ਜਾ ਕੇ ਹੱਥ ਪੈਰ ਜੋੜ ਲਾਂਗੇ ਵੀ ਗਲਤੀਆਂ ਮੰਨ ਲਾਂਗੇ, ਕੋਈ ਗੱਲ ਨਹੀਂ। ਪਰ ਇਹ ਸੌਖੀ ਘੜੀ 'ਚ ਜਿਹੜਾ ਹੁਣ ਕੰਮ ਨਹੀਂ ਆਇਆ ਕਦੀ ਕੰਮ ਨਹੀਂ ਆ ਸਕਦਾ, ਮੈਨੂੰ ਤਾਂ ਇਹ ਕਹਿ ਸਕਦਾ।
ਸਰ, ਵਿਰੋਧ ਲਗਾਤਾਰ ਜਾਰੀ ਹੈ, ਪੁਲਿਸ ਵੱਲੋਂ ਥੋੜੀ ਤਸ਼ੱਦਦ ਵੀ ਹੋਈ ਤੁਹਾਡੇ ਦੇ ਉੱਤੇ, ਕੀ ਉਸ ਦੇ ਬਾਵਜੂਦ ਵੀ ਗੁਰਦੀਪ ਸਿੰਘ ਗੋਸ਼ਾ ਲਗਾਤਾਰ ਆਪਣਾ ਕੰਮ ਆ ਜਿਹੜਾ ਉਹ ਕਰਦਾ ਰਹੇਗਾ, ਨਿਰੰਤਰ ਸੇਵਾ ਲੋਕਾਂ ਦੀ ਜਿਹੜੀ ਕਰਦਾ ਰਹੇਗਾ?
ਗੋਸ਼ਾ ਕੀ ਚੀਜ਼ ਹੈ? ਗੋਸ਼ਾ ਕੋਈ ਚੀਜ਼ ਨਹੀਂ ਹੈਗੀ।
ਪਰਮਾਤਮਾ ਬੜੀ ਵੱਡੀ ਚੀਜ਼ ਆ, ਸ- ਆਹ ਮਾਤਾਵਾਂ ਦਾ ਆਸ਼ੀਰਵਾਦ ਬੜੀ ਵੱਡੀ ਚੀਜ਼ ਆ। ਇਹਨਾਂ ਦਾ ਆਸ਼ੀਰਵਾਦ ਰਿਹਾ, ਪਰਮਾਤਮਾ ਦੀ ਕਿਰਪਾ ਰਹੀ ਤੇ ਕੋਈ ਟਲ ਨਹੀਂ ਸਕਦਾ। ਸੇਵਾ ਨਿਰੰਤਰ ਜਾਰੀ ਰਹੂਗੀ।
ਸੋ ਇਹ ਸਨ ਗੁਰਦੀਪ ਸਿੰਘ ਗੋਸ਼ਾ ਜੀ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਜਿਹੜੇ ਅ, ਉਹਨਾਂ ਦਾ ਕਹਿਣਾ ਕਿ ਨਿਰੰਤਰ ਸੇਵਾ ਅੱਗੇ ਵੀ ਕਰਦੇ ਰਵਾਂਗੇ ਤੇ ਡਟ ਡਟ ਕੇ ਕਰਦੇ ਰਹਾਂਗੇ ਡਟ ਕੇ ਕਰਦੇ ਰਵਾਂਗੇ, ਚਾਹੇ ਜਿੰਨੀਆਂ ਵੀ ਤਸ਼ੱਦਦ ਕਿਉਂ ਨਾ ਹੋ ਜਾਵੇ, ਚਾਹੇ ਜਿੰਨੀ ਵੀ ਪੁਲਿਸ ਕਿਉਂ ਨਾ ਉਹਨਾਂ ਦੇ ਅ, ਤਸ਼ੱਦਦ ਢਾਹ ਲਵੇ, ਲੇਕਿਨ ਸਾਡੀ ਜਿਹੜੀ ਨਿਰੰਤਰ ਸੇਵਾ, ਚਾਹੇ ਉਹ ਭੁੱਖਿਆਂ ਤੱਕ ਲੰਗਰ ਦੀ ਹੋਵੇ, ਅੰਨ ਦੀ ਹੋਵੇ, ਰਾਸ਼ਨ ਦੀ ਹੋਵੇ, ਲਗਾਤਾਰ ਨਿਰੰਤਰ ਸੇਵਾ ਉਹ ਕਰਦੇ ਰਹਿਣਗੇ। ਕੈਮਰਾਮੈਨ ਸੰਦੀਪ ਸੋਨੀ ਦੇ ਨਾਲ ਵਿਸ਼ਾਲ ਸ਼ਾਰਦਾ, Prime Uday, ਲੁਧਿਆਣਾ।